ਇਹ ਇੱਕ ਔਰਤ ਹੋਣ ਦੇ ਨਾਤੇ ਜੋ ਕੁਝ ਇਹ ਕਿਸਾਨੀ ਸੰਘਰਸ਼ ਦੇ ਖਿਲਾਫ ਸਾਡੀਆਂ ਬਜ਼ੁਰਗ ਔਰਤਾਂ ਨੂੰ ਇਹ ਕਹਿੰਦੀ ਸੀ ਕਿਰਾਏ ਤੇ ਲੈਂਦੀਆਂ ਨੇ ਇਹ 100-100 ਰੁਪਏ ਦਿਹਾੜੀ ਤੇ ਲੈਂਦੀਆਂ ਨੇ ਇਹ ਕੀ ਕੁਛ ਬੋਲਦੀ ਰਹੀ ਆ ਇਹ ਕਿਸਾਨਾਂ ਨੂੰ ਕੀ ਕੁਛ ਬੋਲਦੀ ਰਹੀ ਆ ਇਹਨੇ ਕਿਹੜਾ ਰਵੇ ਕਿਸਾਨ ਜਣਾਓ ਅੰਨ ਦਾਤਾ ਕਿਹਾ ਜਾਂਦਾ ਹੈ ਕਿਸਾਨ ਨੂੰ ਦੇਸ਼ ਦੀ ਰੀੜ ਦੀ ਹੱਡੀ ਮੰਨਿਆ ਜਾਂਦਾ ਹੈ ਤੇ ਕਿਸਾਨ ਆਪਣੀਆਂ ਹੱਕੀ ਮੰਗਾਂ ਵਾਸਤੇ ਜਦੋਂ ਗਿਆ ਸੀ ਉਹਨਾਂ ਦੀ ਆਵਾਜ਼ ਬੰਡਦੀਪ ਜਾਇ ਇਹਦਾ ਫਰਜ ਇਹ ਬਣਦਾ ਸੀ ਕਿ ਇਹ ਕਿਸਾਨਾਂ ਦੀ ਗੱਲ ਕਰਦੀ ਤੇ ਕਿਸਾਨਾਂ ਦੀ ਗੱਲ ਕਰਨ ਦੀ ਬਜਾਏ ਇਹ ਸਾਡੇ ਖਰਾਬ ਬੋਲਦੀ ਰਹੀ ਆ ਔਰ ਸਾਡੇ ਜਿਹੜੇ ਨੌਜਵਾਨ 750 ਕਿਸਾਨ ਸਾਡਾ ਉਦੋਂ ਚੀਜ਼ ਹੋ ਗਿਆ ਜਿਹੜੇ ਲਖੀਨਪੁਰ ਖੀਰੀ ਵਾਲੇ ਉਹਨਾਂ ਦਾ ਕਿਸ ਤਰ੍ਹਾਂ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਜਿੱਥੇ ਚਾਰ ਕਿਸਾਨ ਜਿਹੜੇ ਸੀ ਉਹ ਗੱਡੀਆਂ ਤਲੇ ਦੜ ਕੇ ਮਾਰੇ ਗਏ ਉੱਥੇ ਨਾਲ ਇੱਕ ਪੱਤਰਕਾਰ ਜਿਹੜਾ ਸੀ ਉਹ ਵੀ ਸ਼ਹੀਦ ਕੀਤਾ ਗਿਆ ਸਾਡੇ ਕਿਸਾਨ ਸ਼ਹੀਦ ਕੀਤੇ ਗਏ ਇਹ ਜਿਹੜਾ ਸਭ ਕੁਝ ਹੋਇਆ ਇਸ ਔਰਤ ਨੇ ਕਦੇ ਇਹ ਦੱਸੋ ਕਿ ਜੇ ਸਾਡੇ ਅੱਖ ਜ ਨਹੀਂ ਤੇ ਜਿਹੜੀਆਂ ਔਰਤ ਪਹਿਲਵਾਨ ਸਨ ਜਿਨ੍ਹਾਂ ਨੇ ਦੇਸ਼ ਦਾ ਨਾਮ ਰੋਸ਼ਨ ਕੀਤਾ ਸੀ ਕਿਤੇ ਉਹਨਾਂ ਦੇ ਅੱਖ ਚ ਵੀ ਕਿਤੇ ਬੋਲੀ ਸੀ ਇਹ ਅੱਜ ਤੱਕ ਉਸ ਪਾਰਟੀ ਦੇ ਨਾਲ ਰਹਿ ਕੇ ਜਿਨ੍ਹਾਂ ਨੇ ਮਤਲਬ ਕਿ ਘੱਟ ਗਿਣਤੀਆਂ ਦੇ ਉੱਤੇ ਹਮਲੇ ਕਿਸਾਨਾਂ ਦੇ ਉੱਤੇ ਹਮਲੇ ਆਮ ਮਜ਼ਦੂਰਾਂ ਤੇ ਹਮਲੇ ਔਰ ਜਿਹੜੀਆਂ ਮਾਸੂਮ ਲੜਕੀਆਂ ਦਲਿਤ ਪਰਿਵਾਰਾਂ ਦੀਆਂ ਲੜਕੀਆਂ ਉਹਨਾਂ ਤੇ ਬਲਾਤਕਾਰ ਕਰਕੇ ਉਹਨਾਂ ਦੀਆਂ ਡੱਡ ਬਾਡੀਆਂ ਵੀ ਉਹਨਾਂ ਦੇ ਪਰਿਵਾਰਾਂ ਉਹਨਾਂ ਦਿੱਤੀਆਂ ਗਈਆਂ ਇਹ ਉਸ ਪਾਰਟੀ ਦੇ ਨਾਲ ਚੱਲ ਕੇ ਤੇ ਇਹ ਔਰਤਾਂ ਦੇ ਖਿਲਾਫ ਬੋਲੇ ਤੇ ਇਹਨਾਂ ਜਦੋਂ ਰੌਲਾ ਪਾਉਂਦੀ ਸੀ ਤੇ ਜਿਹੜੀ ਫਿਰ ਸਾਡੀ ਆਓ ਚੰਡੀਗੜ੍ਹ 에어ਪੋਰਟ ਅੱਡੇ ਦੇ ਉੱਤੇ ਚੰਡੀਗੜ੍ਹ ਦੇ ਉੱਤੇ ਜਿਹੜੀ ਸਾਡੀ ਸ਼ੇਰਨੀ ਧੀ ਨੇ ਥੱਪੜ ਮਾਰਿਆ ਕੋਈ ਮਾਰਾ ਨਹੀਂ ਕੀਤਾ ਚੰਗਾ ਕੀਤਾ ਯਾਰ ਉਹਨੇ ਥੱਪੜ ਵਜੋਂ ਤਾਂ ਬਾਅਦ ਫਿਰ ਉਹਨੇ ਕਿਹਾ ਜੇ ਪੰਜਾਬ ਦੇ ਵਿੱਚ ਜਿਹੜਾ ਆਵਾਜ਼ ਵਧ ਰਿਹਾ ਹੈ ਜਿਹੜਾ ਤੁਸੀਂ ਜਿਹੜਾ ਸਾਡਾ ਬੱਚਾ ਨੌਜਵਾਨ ਸ਼ਹੀਦ ਕੀਤਾ ਸ਼ੁਭ ਕਰਨ ਉਹ ਤੁਹਾਡਾ ਹੱਤਵਧ ਨਹੀਂ ਤੁਸੀਂ ਸਾਨੂੰ ਦਿੱਲੀ ਜਾਣ ਤੋਂ ਰੋਕਿਆ ਦਿੱਲੀ ਅਸੀਂ ਜਾ ਨਹੀਂ ਸਕਦੇ ਜੇ ਅਸੀਂ ਦਿੱਲੀ ਜਾਨੇ ਆ ਤੇ ਅੱਤਵਾਦੀ ਆ ਆਪਣੇ ਹੱਕਾਂ ਦੀ ਗੱਲ ਕਰਦੇ ਆ ਅੱਤਵਾਦੀ ਆ ਸ਼ੁਭ ਕਰਨੇ ਕੀ ਕੀਤਾ ਸੀ ਕਿਹੜੇ ਹਥਿਆਰ ਸੀ ਉਹਦੇ ਕੋਲੇ ਇਹ ਕਹਿੰਦੇ ਸੀ ਇਹ ਹਥਿਆਰ ਬੰਦ ਹੋ ਕੇ ਆ ਗਿਆ ਇਹਨਾਂ ਨੇ ਦਿੱਲੀ ਜਾ ਕੇ ਨੁਕਸਾਨ ਕਰ ਦੇਣਾ ਹੈ ਇਹਨਾਂ ਨੇ ਪਤਾ ਨਹੀਂ ਕੀ ਕਰ ਦੇਣਾ ਅੱਜ ਤੱਕ ਸਾਡੇ ਕਿਸਾਨਾਂ ਨੇ 5 ਮਹੀਨੇ ਚੱਲੇ ਨੇ ਮੋਰਚਾ ਚੱਲਦੇ ਨੂੰ ਕਿਸੇ ਇੱਕ ਨੂੰ ਫੁਰਦੀ ਮਾਰਿਆ 13 ਮਹੀਨੇ ਪਹਿਲਾਂ ਦਿੱਲੀ ਤੇ ਰਹੇ ਕਿਸੇ ਨੂੰ ਕੰਕਰ ਨਹੀਂ ਮਾਰੇ ਤੁਹਾਨੂੰ ਪਤਾ ਹੋਵੇਗਾ ਜਦੋਂ ਅਸੀਂ ਦਿੱਲੀ ਤੋਂ ਵਾਪਸ ਆਏ ਤੇ ਉਥੋਂ ਦੀਆਂ ਜਿਹੜੀਆਂ ਲੜਕੀਆਂ ਸੀ ਉਹ ਸਾਡੇ ਗਲਗਲ ਗੱਲ ਲੱਗ ਲੱ ਕੇ ਰੋਈਆਂ ਭਈ ਅੰਕਲ ਜੀ ਅਸੀਂ ਭੁੱਲ ਨਹੀਂ ਸਕਦੇ ਤੁਹਾਡੇ ਪਿਆਰ ਨੂੰ ਕਿਸ ਤਰ੍ਹਾਂ ਸਾਨੂੰ ਉਥੇ ਲੋਕਾਂ ਨੇ ਪਿਆਰ ਦਿੱਤਾ ਅਸੀਂ ਉਹ ਲੋਕ ਜਿਹੜੇ ਪਿਆਰ ਕਰਨ ਵਾਲੇ ਤੇ ਸਾਨੂੰ ਇਹ ਸਾਨੂੰ ਗੋਲੀਆਂ ਚਲਾਉਣ ਸਾਡੇ ਤੇ ਸਾਨੂੰ ਛੇਕ ਕਰਨ ਔਰ ਸਾਨੂੰ ਇਹ ਆਤਵਾਦੀ ਅਤੰਕਵਾਦੀ ਦੇਸ਼ਦ్రోਹੀ ਕਹਿਣ ਤੇ ਜੇ ਇਹ ਸਾਡੇ ਤੇ ਇਸ ਤਰ੍ਹਾਂ ਦੇ ਲਮਜ ਵਰਤਣਗੇ ਤੇ ਜਿਹੜੀਆਂ ਸਾਡੇ ਘਰਾਂ 'ਚ ਸਾਡੀਆਂ ਜਮੀਆਂ ਹੋਈਆਂ ਧੀਆਂ ਨੇ ਕੀ ਉਹਨਾਂ 'ਚ ਅਣਖ ਨਹੀਂ ਹੈਗੀ ਜੇ ਇਹ ਭਾਜਪੀ ਦੇ ਕਹਿ ਦਿੱਤੇ ਇਸ ਤਰ੍ਹਾਂ ਕਰ ਸਕਦੀ ਆ ਉਹਨਾਂ ਦੇ ਇਸ਼ਾਰਿਆਂ ਤੇ ਚੱਲਦੀ ਹੋਈ ਜੇ ਇਹ ਤਰ੍ਹਾਂ ਕਰ ਸਕਦੀ ਆ ਤੇ ਸਾਡੇ ਘਰਾਂ 'ਚ ਵੀ ਜਿਹੜੀਆਂ ਜਮੀਆਂ ਸਾਡੀਆਂ ਧੀਆਂ ਪੈਣਾ ਨੇ ਉਹਨਾਂ ਦੇ ਵਿੱਚ ਵੀ ਅਣਖ ਹੈਗੀ ਆ ਉਹ ਵੀ ਫਿਰ ਇਸ ਚੀਜ਼ ਦਾ ਬਦਲਾ ਜਿਹੜੀਆਂ ਉਹ ਲੈ ਸਕਦੀ ਆ ਕਈ ਕਹਿੰਦੇ ਨੇ ਵਧੀਆ ਹੋਇਆ ਜਿਹੜਾ ਚਪੇੜ ਵਜੀਆ ਤਾਂ ਬਹੁਤ ਸਿਆਣੇ ਔਰਤ ਦੇ ਚਪੇੜ ਨਹੀਂ ਸੀ ਮਜਣੀ ਚਾਹੀਦੀ ਚਾਹੇ ਉਹਨੇ ਮਾਰੇ ਲੱਭ ਜੁ ਬੋਲੇ ਨੇ ਕਿਵੇਂ ਦੇ ਔਰਤ ਦੇ ਚਪੇੜ ਕਿਸੇ ਮਰਦ ਨੇ ਨਹੀਂ ਮਾਰੀ ਔਰਤ ਦੇ ਚਪੇੜ ਔਰਤ ਨੇ ਮਾਰੀ ਆ ਤੇ ਜੇ ਔਰਤ ਨੇ ਜਿਹੜੀ ਔਰਤ ਇਹ ਔਰਤ ਕਿਉਂ ਬੋਲਦੀ ਰਹੀ ਹੈ ਨਾ ਜੇ ਇਹ ਔਰਤ ਇਸ ਤਰ੍ਹਾਂ ਬੋਲ ਸਕਦੀ ਆ ਇਨਾ ਮਾੜਾ ਬੋਲ ਸਕਦੀ ਆ ਕਿਸਾਨਾਂ ਦੇ ਪ੍ਰਤੀ ਸਾਡੀਆਂ ਔਰਤਾਂ ਦੇ ਪ੍ਰਤੀ ਸਾਡੀਆਂ ਧੀਆਂ ਭਣਾਂ ਦੇ ਪ੍ਰਤੀ ਇਹ ਬੋਲ ਸਕਦੀ ਆ ਜੇ ਇਹਨਾਂ ਦੀ ਪਾਰਟੀ ਸਾਡੇ ਨੌਜਵਾਨ ਬੱਚਿਆਂ ਨੂੰ ਗੋਲੀਆਂ ਮਾਰ ਕੇ ਛਣਿਛਾਣੀ ਕਰ ਸਕਦੀ ਆ ਗੋਲੀਆਂ ਚ ਪਾ ਕੇ ਉਹਨਾਂ ਨੂੰ ਭੰਨ ਉਹਨਾਂ ਦੀ ਹੱਡੀਆਂ ਕੋਲ ਭੰਨ ਦਿੰਦੇ ਆ ਤੇ ਫਿਰ ਤੁਸੀਂ ਮੈਨੂੰ ਇਹ ਦੱਸੋ ਵੀ ਇਹ ਜੇ ਉਹ ਤੇ ਥੱਪੜ ਮੱਟ ਗਿਆ ਤੇ ਕੜੀ ਆਖਰ ਆ ਗਿਆ ਕੋਈ ਚੱਕਰ